ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ? ਆਪਾਂ ਵੀ ਵਧੀਆ ਠੀਕ ਹਾਂ ਜੀ, ਕਿਰਪਾ ਵਾਹਿਗੁਰੂ ਦੀ। ਆਪਾਂ ਆਹ ਵਾਲੇ ਹੈੱਡਫੋਨ ਲੈ ਲਏ ਆਪਣੀ ਦੁਕਾਨ ਤੋਂ। ਇਹ ਨਾ ਵੈਸੇ ਜ਼ਰੂਰਤ ਨਹੀਂ ਸੀ ਤਾਂ ਲਏ ਨੇ, ਕਿਉਂਕਿ ਕਈ ਵਾਰ ਜਦੋਂ ਐਡੀਟਿੰਗ ਵਗੈਰਾ ਕਰਦੇ ਆ ਨਾ ਵੀਡੀਓ ਦੀ, ਉਹਦੀ ਆਵਾਜ਼ ਨਹੀਂ ਫਿਰ ਉਹ ਪਤਾ ਲੱਗਦਾ ਵੀ ਕੀ ਗੱਲਬਾਤ ਹੋਈ ਜਾਂਦੀ ਆ, ਉਸ ਕਰਕੇ ਲਏ ਆ। ਤੇ ਇੱਧਰ ਜਿਹੜੇ ਉਹ ਰੈਡੀ ਸੈਡੀ ਗੋ ਹੋ ਰਹੇ ਨੇ ਦੁਕਾਨ ਤੇ ਜਾਣ ਲਈ, ਹੈਨਾ? ਦੇਖੋ ਜੀ, ਅੱਜ ਚਿਹਰੇ ਦਾ ਫਰਕ ਆ, ਪਰਸੋਂ ਵਾਲੇ ਚਿਹਰੇ ਦਾ ਹੋਰ ਫਰਕ ਸੀਗਾ। ਇਹ ਚਿਹਰਾ ਦਿਨੋਂ ਦਿਨ ਜਵਾਨ ਹੋਈ ਜਾਂਦਾ, ਦਿਨੋਂ ਦਿਨ ਜਵਾਨ ਹੋਈ ਜਾਂਦਾ। ਕੱਲ ਹੀ ਆਪਾਂ ਦੁਕਾਨ ਜਿਹੜੀ ਓਪਨ ਨਹੀਂ ਕੀਤੀ ਹੈਗੀ। ਕੱਲ ਆਪਣੇ ਘਰਾਂ ਦੇ ਵਿੱਚ ਉਹ ਹੋ ਗਿਆ ਸੀ, ਕਿਸੇ ਦਾ ਡੈਥ ਹੋ ਗਈ ਸੀ, ਹੈ ਨਾ। ਕੱਲ ਆਪਣੇ ਘਰਾਂ 'ਚ ਕਿਸੇ ਦੀ ਡੈਥ ਹੋ ਗਈ ਸੀ, ਉਹਦੇ ਕਰਕੇ ਜਿਹੜੀ ਆਪਾਂ ਕੱਲ ਦੁਕਾਨ ਓਪਨ ਨਹੀਂ ਕਰੀ ਹੈਗੀ। ਤੇ ਅੱਜ ਹੁਣ ਜੀ ਚੱਲੇ ਨੇ। ਬਾਹਰ ਜਾਇਓ, ਕੋਈ ਆਇਆ। ਤੇ ਸਾਡੇ ਘਰੇ ਖਲਾਰਾ ਦੇਖੋ ਕਿੰਨਾ ਗਾ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਹੈ?
ਬੋਲ ਜਾ ਰਿਹਾ ਮੈਂ ਮੰਡੀ
ਫਿਰ ਉਹਨੇ ਫੋਨ ਤਾਂ ਕਰਿਆ ਨੀ।
ਲੈ ਜਾ ਉਹ ਤੇ ਬਾਰੀ ਨੂੰ ਮਿਲ ਜੀ ਉਹਨਾਂ ਤੇ।
ਲੈ ਜਾਣਾ, ਕਿੱਥੇ ਲੈ ਕੇ ਜਾਣਾ?
ਆ ਬਾਰੀ ਲੈ।
ਮੰਡੀ 'ਚ ਨਹੀਂ ਜਾਣਾ ਹੈਗਾ, ਹੋਰ ਕਿਤੇ। ਆ ਫੜ ਚਾਬੀ।
ਕੀ ਬਣਾਵਾਂ ਨੂੰ ਮਿਰਚ?
ਚਾਬੀ ਪਾ ਦੇ।
ਫਿੱਕੀ ਕੱਢਦੀ, ਜਿਵੇਂ ਕੱਢਦੀ ਹੁੰਨੀ ਆ, ਬਾਅਦ ਚੋਂ ਪਾ ਦੀ ਬਸ। ਰਸਮੀ ਸੀ ਜੀ ਰੱਖ ਕੇ, ਰਸਮੀ ਸੀ ਜੀ ਰੱਖ ਲਈ। ਨਹੀਂ, ਰਸਮੀ ਸੀ ਰੱਖੀ, ਤੈਨੂੰ ਕਹੀ ਤਾਂ ਜਾਨੀ ਅੜੀਏ। ਬਾਹਲੀ ਸੁੱਕੀ ਨਾ ਬਣਾਈ, ਉਧਰ ਧਰਿਆ ਉਹਨੇ। ਹਾਂ, ਕੀ ਬਣਾਉਣਾ ਗਾ ਅੱਜ?
ਸ਼ਿਮਲਾ ਮਿਰਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾਉਣੇ ਆ ਸ਼ਿਮਲਾ ਮਿਰਚ।
ਲਓ ਜੀ, ਆਪਾਂ ਆਪਣੇ ਨਾ ਸਬਜ਼ੀ ਰਾਤ ਆਪਾਂ ਆਲੂ ਬਣਾਏ ਸੀ ਉਬਲੇ ਹੋਏ। ਉਹ ਕਈ ਦਰਸ਼ਕ ਵੀਰਾਂ ਨੂੰ ਪਸੰਦ ਆਏ, ਕਈ ਦਰਸ਼ਕ ਵੀਰਾਂ ਨੂੰ ਪਸੰਦ ਨਹੀਂ ਆਏ। ਇਸ ਕਰਕੇ ਹੁਣ ਆਪਾਂ ਜਿਹੜਾ ਸਵੇਰੇ ਬਣਾਵਾਂਗੇ ਸ਼ਿਮਲਾ ਮਿਰਚ। ਤੇ ਸ਼ਿਮਲਾ ਮਿਰਚ ਰਾਤ ਲੈ ਕੇ ਆਂਦੀ ਸੀਗੀ। ਚਲੋ ਆਪਾਂ ਹੁਣ ਬਣਾ ਲੈਂਦੇ ਆਂਗੇ, ਨਾਲੇ ਤਾਂ ਆਪਣੇ ਦਿਹਾੜੀਆ ਦਿਹੂੜੀਆ ਉਹ ਇੱਕ ਅੱਧਾ, ਨਾਲੇ ਚੱਲ ਸਾਰੇ ਜਣੇ ਖਾ ਲੈਣਗੇ। ਤੁਹਾਨੂੰ ਪਤਾ ਹੀ ਆ ਜੀ, ਸਬਜ਼ੀਆਂ ਦਾ ਪੰਗਾ ਹੀ ਪਿਆ ਰਹਿੰਦਾ।
ਹੀ ਨਹੀਂ।
ਗਰਮੀ 'ਚ।
ਤੇ ਕੱਦੂ ਹੁੰਦੇ ਨੇ, ਇਹੋ ਜਿਹਾ ਕੁਛ ਜਵਾਕ ਨਹੀਂ ਖਾਂਦੇ, ਉਹਨਾਂ ਦਾ ਪੰਗਾ ਪੈ ਜਾਂਦਾ, ਬਾਹਲਾ ਔਖਾ ਗਾ।
ਆਲੂ ਕਿਹੜਾ ਖਾਂਦੇ ਆ?
ਹੋਰ ਆਲੂ ਵੀ ਨਹੀਂ ਖਾਂਦੇ, ਰਾਤ ਉਬਲੇ ਹੋਏ ਆਲੂ ਬਣਾਏ, ਉਹ ਵੀ ਨਹੀਂ ਖਾਦੇ। ਪਕੌੜੇ ਪਕੂੜੇ ਖਾ ਲੈਂਦੇ ਆ, ਕੜੀ ਖਾ ਲੈਂਦੇ ਆ, ਦਾਲ ਖਾ ਲੈਂਦੇ ਆ। ਤੇ ਚਲੋ ਜੀ, ਆਪਾਂ ਹੁਣ ਕਰਦੇ ਆ ਕੰਮ ਧੰਦਾ।
ਭਿੰਡੀਆਂ ਖਾ ਲੈਂਦੇ ਆ।
ਪਤਾ ਨਹੀਂ ਲੱਗ ਰਿਹਾ ਵੀ ਕੰਮ <laughs> ਕਿੱਥੋਂ ਸ਼ੁਰੂ ਕਰੀਏ, ਕਿੱਥੋਂ ਨਾ, ਕਿਉਂਕਿ ਵਿਹੜੇ 'ਚ ਦੇਖੋ ਕਿਵੇਂ ਪਿਆ ਵਿਹੜੇ ਦੇ ਵਿੱਚ। ਉਧਰ ਪਰੇ ਉਹ ਨਾ ਪੱਥਰ ਕੱਟਣ ਲਈ ਉਹਨਾਂ ਨੇ ਬਰੇਤੀ ਖਿਲਾਰ ਰੱਖੀ ਆ। ਮੈਂ ਬਾਥਰੂਮ ਧੋਣੇ ਤੇ ਉਧਰੋਂ
ਉਹ ਆ ਰਿਹਾ ਹੈਗਾ ਮੇਚੀ ਹੈ ਨਾ।
ਆ ਚੁਕਾਉਣਾ ਇਹ ਸਾਰਾ ਕੁਝ ਤੋਂ।
ਹਾਂ, ਉਹਨੂੰ ਕਹਿ ਦੇਣਾ ਵੀ ਇੰਨੇ ਇਹ ਚੱਕ ਦੇ ਤੂੰ ਪਾਣੀ ਪਿਆਉਣਾ ਮੱਝਾਂ ਨੂੰ।
ਮੈਂ ਕਹਿ ਕੇ ਆਉਣੀ ਆ। ਬਾਈ ਬਾਈ, ਉਹ ਸਾਰਾ ਆਹ ਜਿਹੜਾ ਗੱਤਾ ਗੁੱਤਾ ਜਿਹਾ ਪਿਆ ਉਧਰ ਸਿੱਟਣਾਗਾ, ਚੱਕ ਕੇ ਸਿੱਟ ਦੋ ਉਹਨੇ ਫਿਰ ਬੱਗਾ ਤੇ ਬੱਗਾ ਫਿਰ ਉਹਨੇ ਉਹ ਕਰਦਾ, ਮੱਝਾਂ ਨੂੰ ਪਾਣੀ ਪਿਲਾਉਂਦਾ। ਆਹ ਦੇਖੋ ਮੈਕਸ ਕਿਵੇਂ ਸੁੱਤਾ ਪਿਆ ਆਰਾਮ ਨਾਲ। ਮਸ਼ੀਨ ਤਾਂ ਆਪਾਂ ਇੱਕ ਪਾਸੇ ਲਾਉਂਦੇ ਆ। ਰਾਤ ਆਪਾਂ ਕੱਪੜੇ ਧੋਤੇ ਸੀ, ਜਿੰਨੇ ਕੁ ਧੋਣੇ ਸੀ ਪਾ ਤੇ, ਤੇ ਜਿੰਨੇ ਕੁ ਰਾਤ ਧੋਣੇ ਸੀ ਜੀ ਧੋਤੇ।
ਪੌਣੇ ਬਾਹਰ ਪਾ ਲਏ।
ਅੱਜ ਨਹੀਂ ਧੋਂਦੇ ਕਿਉਂਕਿ ਅੱਜ ਆਪਣੇ ਇੰਨੇ ਹੈਗੇ ਹੈਗੇ ਵੀ ਨਹੀਂ ਤੇ ਬਾਕੀ ਖਲਾਰਾ ਜਿਹਾ ਪਊਗਾ, ਅੱਜ ਨਹੀਂ ਆਪਾਂ ਮਸ਼ੀਨ ਲਾਉਂਦੇ।
ਖੁੱਲਾ ਖੁੱਲਾ ਲੱਗਣ ਲੱਗ ਗਿਆ ਉੱਪਰ ਹਨਾ ਇਹ ਫਰਸ਼ ਲੱਗ ਕੇ।
ਤੇ ਮਿਸਤਰੀ ਨੇ ਆਪਣੇ ਜਿਹੜੇ ਆਉਣੇ ਸ਼ੁਰੂ ਹੋ ਗਏ। ਹੁਣ ਮੈਂ ਤੁਹਾਨੂੰ ਦੁਕਾਨ ਦੀ ਇੱਕ ਝਲਕ, ਉਹ ਦੁਕਾਨ ਦੀ ਗਈ ਆ, ਘਰ ਦੀ ਇੱਕ ਝਲਕ ਮਰਵਾ ਕੇ ਲਿਆਉਂਦੀ, ਪਰ ਹੁਣ ਮਿਸਤਰੀ ਆ ਗਏ ਕਿਉਂਕਿ ਆਪਣਾ ਉਹ ਬਾਥਰੂਮ ਵੀ ਲੱਗ ਗਿਆ ਤੇ ਉਧਰ ਪਰਾਂ ਵਾਲਾ ਬਾਥਰੂਮ ਦੀ ਇੱਕ ਕੰਧ ਲੱਗ ਗਈ।
ਇੱਕ ਲੱਗ ਗਈ ਕਿ ਦੋ ਲੱਗ ਗਈਆਂ?
ਦੋ ਲੱਗ ਗਈ, ਇੱਕ ਲਾਈਟ ਦੀ ਲੱਗ ਗਈ ਹੈ ਨਾ।
ਮੈਂ ਦੇਖ ਕੇ ਆਈ ਹਾਂ।
ਹਾਂ, ਦੋ ਲੱਗ ਗਈ ਆ ਤੇ ਦੋ ਕੰਧਾਂ ਰਹਿ ਗਈਆਂ ਹਨਾ, ਤੇ ਥੱਲੇ ਉਹ ਰਹਿ ਗਿਆ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ।
ਹੁਣ ਵਿਚਾਲੇ ਵਾਲਾ ਦੋਨਾਂ ਨੂੰ ਵਧੀਆ ਲੱਗਦਾ ਬਾਹਰ।
ਲਓ ਜੀ, ਮਿਸਤਰੀ ਆ ਗਏ ਆਪਣੇ। ਇੱਧਰ ਦੁਕਾਨਦਾਰ ਵੀਰ ਚੱਲੇ ਨੇਗੇ।
ਉਧਰ ਗਲਾਸ ਪੀਤੀ ਮੈਂ ਲਾ ਕੇ ਚਾਹ।
ਤੂੰ ਤਾਂ ਆਪ ਅਮਲੀ ਹੋ ਰਹੀ ਹੈਗੀ।
ਚਾਹ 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 ਪੀ ਜਾਂਦੀ ਫਿਰ ਮੈਂ।
ਚਾਹ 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 ਚਾਹ।
ਕਰਦੀ ਬਹੁਤ ਹੈ।
ਇਹ ਸੋਹਣਾ ਲੱਗੂਗਾ ਬਾਈ ਰੰਗ ਬਰੰਗਾ ਉਹ ਚ।
ਜੇ ਬਈ ਪਲੇਨ ਬਣਾਉਂਦਾ, ਪਲੇਨ ਪਊਗਾ ਚਿੱਟਾ ਵਾ ਇਹ ਦੇਖੋ, ਆ ਪਲੇਨ ਹੈ ਬਸ।
ਹਾਂ, ਉਹ ਰੰਗ ਬਰੰਗਾ ਜ਼ਿਆਦਾ ਸੋਹਣਾ ਲੱਗੂਗਾ।
ਇਹ ਨਹੀਂ ਵਧੀਆ ਲੱਗਣਾ।
ਬਸ ਰੰਗ ਬਰੰਗਾ ਇੱਕ ਹੋਰ ਰੰਗ ਬਰੰਗਾ ਹੈ ਨਹੀਂ ਆ, ਰੰਗ ਬਰੰਗਾ ਵੀ ਇਹੀ ਨੇ ਅਸੀਂ ਇੱਕ ਹੀ।
ਇਹੀ ਕਲਰ ਆਉਂਦਾ ਬਈ ਰੰਗ ਬਰੰਗੇ ਚ ਵੀ?
ਇਹਦੇ ਨਾਲੋਂ ਚੌੜੀ ਹੈ ਬਈ ਉਹ ਪੱਟੀ।
ਆਉਂਦੇ ਤਾਂ ਕਈ ਨੇ ਬਈ। ਨਹੀਂ, ਓਡੀ ਹੈ ਬਈ, ਉਹ ਮੰਨ ਕੇ ਹਜੇ ਕੱਢਣਾ ਦਾ ਵਿੱਚੋਂ।
ਅੱਛਾ।
ਉਹ ਕੱਢ ਕੱਢ ਕੇ ਪੈਣਗੇ ਬਸ ਬੂਟੇ ਦੇ।
ਫਿਰ ਇਹ ਉਹੀ ਸੋਹਣਾ ਲੱਗਣਾ।
ਉਹੀ ਸੋਹਣਾ ਲੱਗੂਗਾ, ਚਿੱਟਾ ਘੱਟ ਸੋਹਣਾ ਲੱਗੂਗਾ।
ਉਹ ਵਿੱਚ ਜਾਂਦਾ ਚਾਹ ਪੀ ਲਈ।
ਬਾਈ ਚਾਹ ਪੀ ਲਈ ਤੂੰ ਬਾਈ? ਉਹ ਮੋਟਰਸਾਈਕਲ ਲਾਉਂਦਾ ਹੁਣ ਇੱਕ ਪਾਸੇ। ਲਓ ਜੀ, ਅੱਜ ਆਪਾਂ ਤੁਹਾਨੂੰ ਝਲਕ ਮਰਵਾ ਦਈਏ। ਉਹ ਲਾਉਣਗੇ ਹਜੇ, ਭਰਨਗੇ। ਇੱਕ ਮਿਸਤਰੀ ਨੂੰ ਕਹਿਣਾ ਸੀ ਵੀ ਆਹ ਚੀਜ਼ ਤੁਸੀਂ ਪਲੇਨ ਹੀ ਰੱਖਤੀ, ਪਾਣੀ ਤਾਂ ਚੱਲ ਖੈਰ ਆਉਂਦਾ ਨਹੀਂ, ਵੀ ਥੋੜਾ ਜਿਹਾ ਉਹ ਪਾਉਣਾ ਸੀ।
ਇਹਦੇ ਇੱਕ ਬਾਬਾ ਬਾਥਰੂਮ ਲੱਗਣਾ।
ਠੀਕ ਹੈ।
ਬਾਥਰੂਮ ਵਧੀਆ ਬਣ ਗਿਆ ਹੁਣ।
ਬਾਥਰੂਮ ਫਰਕ ਸੀਗਾ ਬਾਈ, ਉੱਥੇ ਵੈਰਾਈਟੀ ਬਹੁਤ ਸੀਗੀ।
ਨਹੀਂ, ਬਹੁਤ ਵਧੀਆ ਬਣਿਆ ਬਾਥਰੂਮ।
ਹਾਂ, ਬਹੁਤ ਸੋਹਣਾ ਬਣਿਆ ਗਾ ਬਾਥਰੂਮ। ਲਓ ਜੀ, ਇਹ ਵਾਲਾ ਆਪਣਾ ਹੋ ਗਿਆ ਬਾਥਰੂਮ ਜਿਹੜਾ ਤਿਆਰ, ਤੇ ਜਿਹੜਾ ਫਲੋਰ ਆ ਉਹ ਆਪਾਂ ਇੱਦਾਂ ਦਾ ਲਵਾਇਆ, ਇਹ ਰਾਫ ਆਗਾ। ਤੇ ਆਹ ਵਾਲਾ ਹੈਗਾ ਆਪਣਾ ਇੱਧਰ ਸ਼ਾਵਰ ਵਾਲਾ ਏਰੀਆ। ਇਹਦਾ ਆਹ ਕਲਰ ਆਉਂਦਾ ਗਾ, ਇਹ ਲਾਈਟ ਤੇ ਇਹਦੇ ਨਾਲ ਮੈਚਿੰਗ ਆ ਗਈ।
ਬਹੁਤ ਸੋਹਣਾ ਕਲਰ ਆ।
ਇਹ ਪੱਥਰ ਜਿਹੜਾ ਅਸੀਂ ਬਾਥਰੂਮਾਂ ਦਾ ਬਰਨਾਲੇ ਤੋਂ ਲੈ ਕੇ ਆਏ ਸੀ ਤੇ ਉਹਨਾਂ ਦੇ ਵੈਰਾਈਟੀ ਬਹੁਤ ਜ਼ਿਆਦਾ ਸੀ, ਬਹੁਤ ਸੋਹਣੀ ਸੀ। ਐ ਉਹ ਕੰਧਾਂ ਲਾਈਟ ਦੀਆਂ, ਇੱਧਰ ਡਾਰਕ ਦੀ ਤੇ ਇੱਧਰ ਵੀ ਡਾਰਕ ਦੀ, ਆਹ ਬਾਕੀ ਸਾਰਾ ਲਾਈਟ ਵਾਲਾ।
ਕਿੰਨਾ ਖੁੱਲਾ ਲੱਗਦਾ ਹੈ ਨਾ।
ਹੋਰ ਪੱਥਰ ਲੱਗੇ ਤੋਂ ਉਦੋਂ ਖੁੱਲਾ। ਆਹ ਟਾਈਲਾਂ ਹੈਗੀਆਂ ਨੇ ਜਿਹੜੀਆਂ ਬੈਕ ਸਾਈਡ ਵਾਲੇ ਵਿਹੜੇ ਦੀਆਂ ਨੇਗੀਆਂ।
ਇਹ ਹੋਰ ਹੈਗੀ ਆ?
ਨਾ, ਉਹੀ ਨੇ ਅੰਦਰ ਤਾਂ ਇੱਧਰ ਧਰਤੀਆਂ ਕੁਛ, ਉਹੀ ਨੇਗੀਆਂ। ਦੇਖਾਂ ਕੀ ਆ ਵੀ ਉਹੀ ਆ, ਹਾਂ।
ਉਹੀ ਹੈ।
ਇੱਧਰ ਧਰਤੀਆਂ ਕੁਛ, ਉੱਧਰ ਧਰਤੀਆਂ। ਇੱਧਰ ਆਪਣੇ ਬਸ ਇਸ ਤੋਂ ਬਾਅਦ ਆਪਣੇ ਪੌੜੀਆਂ ਤੋਂ ਬਾਅਦ ਬਾਹਰ ਦਾ ਕੰਮ ਹੋ ਜਾਊਗਾ ਸ਼ੁਰੂ।
ਹੁਣ ਅੱਜ ਪੌੜੀਆਂ ਲੱਗਣੀਆਂ।
ਅੱਜ ਤਾਂ ਬਾਹਰ ਤਾਂ ਬਾਥਰੂਮ ਲਾਉਣਾ ਉਹ ਵਾਲਾ, ਫੇਰ ਪੌੜੀਆਂ।
ਥੋੜੀ ਰਹਿੰਦਾ ਹੈ।
ਹਾਂ, ਫਰਸ਼ ਵੀ ਰਹਿੰਦਾ, ਲੱਗ ਜੂਗਾ ਟਾਈਮ। ਆਹ ਦੇਖੋ ਇੱਧਰਲਾ ਬਾਥਰੂਮ ਜਿਹੜਾ, ਇਹ ਜਿਹੜਾ ਆਪਣੇ ਕਮਰੇ ਨਾਲ ਅਟੈਚ ਆ, ਇਹਦੇ ਤੇ ਆਹ ਵਾਲੀ ਫਰੰਟ ਵਾਲੀ ਕੰਧ ਆ ਜਿਹੜੀ, ਇਹਦੇ ਤੇ ਆਹ ਵਾਲਾ। ਇਹ ਆਪਾਂ ਤਾਂ ਇਹ ਕਲਰ ਚੂਜ਼ ਕੀਤਾ ਕਿਉਂਕਿ ਇਹ ਹੈਗਾ ਆਪਣਾ ਬਾਥਰੂਮ ਪਿੱਛੇ ਤੇ ਇੱਥੇ ਹਨੇਰਾ ਪੈਂਦਾ।
ਤਿੰਨ ਕੰਧਾਂ ਲੱਗਦੀਆਂ।
ਆਪਾਂ ਤਾਂ ਥੋੜਾ ਜਿਹਾ ਇਦਾਂ ਦੇ ਕਲਰ ਰੱਖਿਆ, ਹਨੇਰਾ ਨਾ ਪਵੇ ਵੀ ਚਾਨਣ ਪਵੇ। ਤੇ ਦੇਖੋ ਜੀ ਕਿਵੇਂ ਲੱਗਿਆ ਤੁਹਾਨੂੰ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਅੱਜ ਆ ਮਿਸਤਰੀ ਇਹ ਕੰਪਲੀਟ ਕਰ ਦੂਗਾ ਆਹ ਵਾਲਾ, ਤੇ ਫਿਰ ਉਸ ਤੋਂ ਬਾਅਦ ਆਪਣਾ ਪੌੜੀਆਂ ਦਾ ਕੰਮ ਰਹਿ ਜਾਊਗਾ ਅੰਦਰ, ਉਸ ਤੋਂ ਬਾਅਦ ਲੱਗਣਗੇ ਪੌੜੀਆਂ ਤੇ।
ਫਿਰ ਬਾਹਰ।
ਤੁਹਾਨੂੰ ਜਿੰਨੀ ਝਲਕ ਮਰਵਾਤੀ ਆਪਾਂ, ਬਸ ਇਸ ਤੋਂ ਬਾਅਦ ਰਹਿ ਜਾਣਗੀਆਂ ਆਪਣੀਆਂ ਪੌੜੀਆਂ।
ਕੋਈ ਤਾਂ ਰਹਿ ਗਏ ਨਾ ਬੰਦ ਕਰਨਗੇ ਗਲੇ
ਕੀ?
ਆ ਮੁੰਡੇ ਜੀ।
ਹਾਂ,
ਆ ਵੀ ਏਸੀ ਦਾ ਪਾਣੀ
ਏਸੀ ਦੇ ਸਾਰੇ ਕਮਰਿਆਂ 'ਚ ਦਿੱਤੇ ਹੋਏ ਨੇ। ਕੀ ਪਤਾ ਹੁਣ ਕਿੱਥੇ ਲਵਾਉਣਾ ਪੈ ਜਾਵੇ, ਮੁੜ ਕੇ ਭੰਨ ਦੇੜ ਨਾਲੋਂ ਕਿੰਨਾ ਖਲਾਰਾ ਪੈਂਦਾ ਗਾ। ਉਹ ਚਿੱਟੇ ਜਿਹੇ ਦੇਖੀ ਰੇਸ਼ੇ ਕਿਵੇਂ ਕਿੰਨੇ ਸੋਹਣੇ ਲੱਗਦੇ ਨੇ ਦੂਰੋਂ, ਹਨਾ? ਦੂਰੋਂ ਕਿੰਨੇ ਉਹ ਪਾ ਕੰਧਾਂ ਵਾਲਾ ਰੇਸ਼ਾ, ਕੰਧਾਂ ਵਾਲੀ ਕੰਧ ਵਾਲਾ।
ਉੱਥੇ ਵੀ ਛੱਡਿਆ ਹੋਇਆ ਉੱਪਰ।
ਹੋਰ ਇੰਨਾ ਹੀ ਆ ਉੱਥੇ ਵੀ।
ਇੰਨੇ ਹੀ ਆ ਉੱਥੇ ਵੀ, ਉੱਥੇ ਛਿੰਕ ਨਿਕਲ ਆਇਆ ਇੱਧਰ ਨੂੰ, ਤਾਂ ਕਰਕੇ ਉਹ ਲੱਗਦਾ ਵਾ। ਬੇਕੇ ਉਹ ਚੱਕ ਲੈਂਦੇ ਪਹਿਲਾਂ। ਆ ਜਾ, ਉਹ ਸਾਡੇ ਦਿਨ ਹੀ ਲਾਈਟ ਚੱਲੀ ਜਾਂਦੀ ਹੈ।
ਆਹ ਉਹ ਜਿਹੜੀਆਂ ਪਾਈਆਂ ਨੇ।
ਹਾਂ ਹਾਂ ਹਾਂ, ਇਹੀ ਵਾ। ਕੀ ਹੈ ਇਹ?
ਇਹੀ ਕਹਿੰਦਾ ਉਹ। ਕੱਢ ਕੇ ਮੇਰਾ ਹੱਥ ਸੜ ਗਿਆ।
ਹੁਣ ਤਾਂ ਬੱਗਾ ਬੰਨ ਹੀ ਦੇਵੇ ਇਹਨੂੰ। ਹਾਏ, ਬੰਦ ਕਰਤੀ ਮੈਂ ਤਾਂ। ਲੋ ਜੀ, ਆਪਾਂ ਚਾਹ ਬਣਾ ਲਈ ਤੇ ਖਲਾਰਾ ਦੇਖੋ ਜੀ, ਆਪਾਂ ਸਾਰਾ ਸਫਾਈ ਵਗੈਰਾ ਕਰਨੀ ਆ ਬਸ। ਹਜੇ ਨਾ ਅੱਜ ਮੈਨੂੰ ਲੱਗਦਾ ਕਣਕ ਵਾਲੇ ਢੋਲ ਢੂਲ ਭਰਨੇ, ਕਣਕ ਵਾਲੇ ਢੋਲ ਭਰਨਗੇ ਜੇ ਨਾ ਉਹਦੇ ਕਰ। ਤੇ ਚਲੋ ਜੀ, ਪ੍ਰਮਾਤਮਾ ਸਭ ਦੇ ਸੁੱਖ ਸ਼ਾਂਤੀ ਨਾਲ ਘਰੇ ਦਾਣੇ ਲੈ ਆਵੇ, ਹਨਾ। ਮਿਹਨਤ ਆ ਜਿਹੜੀ 6 ਮਹੀਨਿਆਂ ਦੀ, ਤੇ ਆਪਣੇ ਘਰੇ ਆ ਗਏ ਤੇ ਅੱਜ ਦੇਖ ਢੋਲ ਭਰ ਦਿਆਂਗੇ। ਬਣੇ ਰਹੋ ਜੀ ਵੀਡੀਓ ਨਾਲ ਐਂਡ ਤੱਕ, ਜ਼ਰੂਰ ਦੇਖਿਓ, ਸਕਿਪ ਨਾ ਕਰਿਓ।
ਕੱਢਣਗੇ।
ਕਾਦੀ ਸੇਲ ਆ ਬਾਈ?
ਸਮਝ ਤਾਂ ਸਾਨੂੰ ਕੋਈ ਆਉਂਦੀ ਨਹੀਂ, ਸਮਝ ਨਹੀਂ ਆਉਂਦੀ। 50 ਰੁਪਏ ਦੀ ਸੇਲ ਹੈ ਹੈਗੀ ਆ, ਸਮਝ ਨਹੀਂ ਆਉਂਦੀ ਤੁਹਾਡੀ ਬੋਲਦਿਆਂ ਦੀ।
ਇਹ ਉਹ ਦਿੱਲੀ ਦਾ ਇਹਦੀ ਤਾਂ ਨਹੀਂ ਸਮਝ ਆਉਂਦੀ। ਸਾਰੀ ਆਈਟਮਾਂ ਜੀ ਪੋਚਾ ਫੁੱਲ ਝਾੜੂ ਹੈ।
ਆ ਕਿਹੋ ਜਿਹੀਆਂ ਟੋਕਰੀਆਂ ਨੇ?
ਲੈਣੀ
ਇਧਰਲੇ ਪਾਸੇ ਦੇਖ ਲਓ ਜੀ, ਇਧਰਲੇ ਪਾਸੇ ਸਮਾਨ ਦੇਖ ਲਓ ਇਧਰ।
ਆ ਗਈ।
50 ਰੁਪਏ ਸੇਲ, 50 ਰੁਪਏ ਸੇਲ, 50 ਰੁਪਏ ਸੇਲ,
ਇਹ ਵੀ 50 ਦੀ ਹੈ।
ਸਾਰੀ ਆਈਟਮ ਹੈ ਜੀ। ਹਾਂਜੀ।
ਆ ਬੋਟੀ ਚੱਕੀ ਫਿਰ ਲੈਣੀ।
50 ਰੁਪਏ ਸੇਲ।
ਹਾਂ।
ਇਹਦੇ ਨਾਲ ਐ 50 ਬਣਦੇ ਨੇ ਜੀ, ਇਹ ਦੋਨੇ 50 ਦੀਆਂ।
ਅੱਛਾ, ਇਹ ਦੋਨੇ 50 ਦੀਆਂ ਨੇ।
ਹਾਂਜੀ ਹਾਂਜੀ।
ਆਹ ਲੈ ਲੈਣੇ ਫਿਰ।
ਹਾਂ, ਦੋਨੇ।
ਹਾਂ, ਫਿਰ ਦੋਨੇ 50 ਦੀਆਂ ਨੇ।
ਹਾਂ।
ਫੁੱਲ ਝਾੜੂ ਦੇ ਦੀ।
ਨਾ, ਝਾੜੂ ਤਾਂ ਨਹੀਂ ਲੈਣਾ।
ਅੱਛਾ, ਪੋਚਾ,
ਆਹ ਪੋਚੇ ਹੈ, ਲੈਣੇ ਪੋਚੇ?
ਪੋਚਾ ਤਾਂ ਕੀ ਕਰਨਾ?
ਬੱਠਲ ਬਾਲਟੀ, ਟੱਬ, ਪੀੜ੍ਹੀ।
ਇਹ ਵੀ 50 ਦਾ ਗਾ?
ਹਾਂਜੀ ਹਾਂਜੀ, 50 ਦਾ ਜੀ।
ਆਹ ਕੀ ਹੈ
ਇਹ ਫਰੂਟ ਟੋਕਰੀ ਜੀ।
ਕੱਢੀ ਫਰੂਟ ਟੋਕਰੀ ਕੱਢ।
ਕਿਹੜੀ ਫਰੂਟ ਟੋਕਰੀ ਆ?
ਆ ਹੈਗਾ ਫਰੂਟ ਟੋਕਰੀ।
ਆਹ ਫਰੂਟ ਟੋਕਰੀ ਤੇ ਆਪਾਂ ਫਰੂਟ ਟੋਕਰੀ ਕੀ?
ਹਾਂ,
ਅੱਛਾ, ਆਏ ਆ ਢੱਕਣ ਵਾਲੀ। ਇਹ ਵੀ 50 ਦੀ।
50 ਰੁਪਏ ਸੇਲ ਹੈ ਜੀ।
ਤੇ ਉਹ ਟੱਬ ਜਾਈ ਪਿਆ।
ਟੱਬ ਵੀ, ਬੱਠਲ ਵੀ।
ਇਹਦੇ ਨਾਲ ਨੀ ਕੋਈ ਚੀਜ਼ ਫ੍ਰੀ?
ਨਹੀਂ ਜੀ, ਇਹੀ ਹੈ ਜੀ, ਬਸ ਇੱਕੋ ਹੀ ਆਈਟਮ ਆ।
ਆ ਲੈ,
ਆਹ ਟੱਬ ਹਾਂਜੀ ਹਾਂਜੀ।
ਟੱਬ ਵੀ 50 ਦਾ।
ਆ ਲੈ ਲਓ ਦੀਦੀ, 50 ਚ ਕੀ ਆਉਂਦਾਗਾ?
ਲੈ, ਜਿਹੜੀ ਚੀਜ਼ ਦੀ ਲੋੜ ਹੋਊ ਉਹੀ ਲਵਾਂਗੇ।
ਗਮਲਾ ਵੀ ਹੈਗਾ ਜੀ। ਹਾਂ ਹਾਂ ਜੀ, ਬਿਲਕੁਲ।
ਇਹ ਕੀ ਹੈ?
ਇਹ ਡਬਲ ਸਟੋਰੀ ਟੋਕਰੀ ਹੈ ਜੀ।
ਇਹ ਟੋਕਰੀ ਆ ਹੋਈ।
ਹਾਂਜੀ।
ਇਹਦਾ ਕੀ ਕਰਨਾ ਵਾ?
ਇਹ ਬਾਹਲੀ ਵਿਕੀ ਹੈ ਜੀ।
ਆਹ ਕੱਲੀ ਦਵਾਂਗੇ 50 ਦਾ।
ਫੈਂਸੀ ਟੋਕਰੀ, ਫੈਂਸੀ ਟੋਕਰੀ ਹੈ ਜੀ। ਓਕੇ।
ਆਹੀ ਦੇਖ ਲਾ, ਆਹੀ ਦੇਖ ਲਾ।
ਕਿਹੜੀ?
ਇਹ ਤਾਂ ਇਹ ਸਾਡਾ ਘਰ ਬਣੀ ਜਾਂਦਾ, ਫੇਰ ਲਵਾਂਗੇ।
ਸਹੀ।
ਇਹ ਵੀ 50 ਦਾ।
50 ਰੁਪਏ ਜੀ।
ਉਹ ਆਂਟੀ ਵੀ ਆ ਗਈ।
ਤੇ ਆ ਕੀ ਹੈ ਫੁੱਲਾਂ ਵਾਲਾ?
ਆਹ ਰੋਟੀ ਦਾ ਡੱਬਾ ਜੀ।
ਉਹ ਰੋਟੀ ਵਾਲਾ ਡੱਬਾ।
ਕਿਹੜਾ ਰੋਟੀ ਵਾਲਾ ਡੱਬਾ? ਉਹ ਕੀ ਕਰਨਾ?
ਫੜ ਤਾਂ ਦੇ।
ਕਹਿੰਦੀ ਖੜਤਾ ਜਾ। ਸਾਰੀਆਂ ਚੀਜ਼ਾਂ 50 50।
ਡਸਟਬਿਨ ਲੈਣਾ?
ਡਸਟਬਿਨ ਤਾਂ ਹੈਗੇ ਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਆਂਟੀ।
ਕੀ ਕੁਛ ਖਰੀਦ ਪੋਚਾ ਲਾਉਣ ਨੂੰ ਨਹੀਂ ਲੈਣਾ?
ਪੋਚਾ ਲਾਉਣ ਨੂੰ
50 ਰੁਪਏ ਸੇਲ ਆ ਮਾਤਾ।
ਆ ਟੁੱਟ ਨਹੀਂ ਜਾਊਗੀ ਪੋਚਾ ਲਾਉਣ ਨੂੰ?
ਚਲੋ ਲੈ ਲੈ, ਆ ਰੋਟੀ ਵਾਲਾ ਡੱਬਾ
ਆ ਰੋਟੀ ਵਾਲਾ ਡੱਬਾ 50 ਦਾ ਇਹ।
ਲੈ।
ਆਪਾਂ ਕਰਨਾ ਪਲਾਸਟਿਕ ਦਾ ਸੋਹਣਾ ਗਾ।
ਨਾ ਮਾਪਾ ਦਾ ਕੀ ਕਰਨਾ?
ਬੈਠਣ ਵਾਲੀ ਪੀੜ੍ਹੀ ਲੈਣੀ ਹੈ ਜੀ?
ਬੈਠਣ ਵਾਲੀ ਪੀੜ੍ਹੀ ਟੁੱਟ ਜੂਗੀ ਇਹਦਾ।
ਐ ਕਿਵੇਂ ਟੁੱਟ ਜੂਗੀ? ਜੇ ਟੁੱਟ ਗਈ ਮੇਰੀ, ਤੁਸੀਂ ਬੈਠੋ।
ਦਿਖਾਈ ਵੀਰੇ, ਦਿਖਾਈ, ਚੱਲ ਦਿਖਾ ਦੇ। ਹੁਣ ਆਹ ਚੀਜ਼ਾਂ ਲੈਣੀਆਂ ਨੇ ਆਪਾਂ, ਆਹ ਤਾਂ ਲੈਣਾ ਨਹੀਂ।
ਇਹਨੂੰ ਕੀ ਕਰਨਾ? ਇਹ ਕੰਮ ਹੈਗਾ ਆਪਣੇ ਆਪਣੇ ਕੀ ਕੰਮ ਹੈ ਇਹ?
ਕਈ ਵਾਰ ਜੇ ਕੋਈ ਕੰਮ ਦੀਆਂ ਲੈਣਾ, ਚਲ ਆਹੀ ਲੈ ਲੈਣੇ ਆ।
ਆਹੀ ਲੈ ਲਾਂਗੇ।
ਉਹ ਦਿਖਾਈ ਵੀਰੇ ਪੀੜ੍ਹੀ ਫਿਰ। ਗਮਲੇ ਵੀ
ਗਮਲੇ ਤਾਂ ਘਰ ਬਣੇ ਤੋਂ ਲਵਾਂਗੇ।
ਐਸੇ ਵੀ ਟੋਕਰੀਆਂ ਟੁੱਟੀਆਂ ਜਾਂਦੀਆਂ।
ਹਾਂਜੀ।
ਇਹ ਦੂਜੀ ਵੀ ਇੱਥੇ ਥੋੜੀ
ਇੰਨੇ ਹੀ ਹੈ ਜੀ।
ਇਹਦਾ ਲੈ ਲੈਨੇ ਆ ਹਨਾ।
ਪੀੜੀ ਤਾਂ ਮਜ਼ਬੂਤ ਆ।
ਆ ਗਮਲਾ ਦੇਖੋ ਕਿੰਨਾ ਫੈਂਸੀ ਹੈ, ਖੂਬਸੂਰਤ ਹੈ ਪੂਰਾ।
ਹਾਂ, ਗਮਲਾ ਤਾਂ ਇਹ ਵੀਰੇ ਲਵਾਂਗੇ, ਸਾਡਾ ਘਰ ਬਣੀ ਜਾਂਦਾ। ਆ ਦੋ ਚੀਜ਼ਾਂ ਪੀੜ੍ਹੀ ਵੀ 50 ਦੀ ਆ ਬਈ।
ਹਾਂ,
ਹਾਂਜੀ।
ਇਹ ਤਾਂ ਉੱਚੀ ਨਹੀਂ ਹੈਗੀ ਪੀੜੀ।
ਹੈ ਨਹੀਂ,
ਇਹ ਇੰਨੀ ਹੈ ਜੀ, ਹਟ ਜੀ।
ਅੱਛਾ, ਏਡੀ ਕੀ ਆ।
ਬਹਿ ਕੇ ਦੇਖ,
ਇਹ ਤਾਂ ਹੁੰਦੀਆਂ ਨੇ ਫਿਰ ਆਪਣੇ ਲਈ ਇੰਨੀ ਹੈ ਨਾ ਜੀ। ਆਹ ਟੋਕਰੀ ਲੈ ਲਓ ਇੱਕ।
ਬਹਿ ਕੇ ਤਾਂ ਦੇਖੋ,
ਇਹ ਟੋਕਰੀ ਸਾਡੇ ਕੰਮ ਨਹੀਂ ਹੈ।
ਹੋਰ ਬਹਿ ਕੇ ਤਾਂ ਦੇਖੋ।
ਨਹੀਂ, ਪੈਂਦੀ ਨਹੀਂ ਜੀ।
ਬੈਠਾ ਜਾਂਦਾ, ਬੈਠਾ ਜਾਂਦਾ।
ਹਾਂ,
ਆਹ ਤਾਂ ਕੰਮ ਦੀ ਨਹੀਂ ਵੀਰੇ ਸਾਡੇ।
ਚਲ ਠੀਕ ਹੈ।
ਇਹ ਤਾਂ ਕੀ ਕਰ ਹੈ
ਐਡੀ ਦੂਰ ਉਹਨੇ ਪਿੰਡ ਚ ਆਇਆ ਸੀ।
ਕਿੱਥੋਂ ਆਏ ਹੋ ਬਾਈ?
ਮਾਨਸਾ ਤੋਂ।
ਅੱਛਾ, ਮਾਨਸਾ ਤੋਂ ਆਏ ਹੋ।
ਹਾਂਜੀ ਹਾਂਜੀ। 50 ਰੁਪਏ ਸੇਲ ਹੈ ਜੀ।
ਬੌਣੀ ਹੋ ਗਈ?
ਹਾਂਜੀ ਹਾਂਜੀ।
ਬੌਣੀ ਹੋ ਗਈ ਪਹਿਲਾਂ? ਅੱਛਾ,
ਹੋ ਗਈ ਜੀ।
ਹਾਂ।
ਆਂਟੀ, ਲੈਣਾ ਨਹੀਂ ਤੁਸੀਂ? ਕੁਛ ਨਹੀਂ ਲੈਣਾ? ਲਓ ਜੀ, ਸ਼ਾਪਿੰਗ ਕਰ ਲਈ ਆਪਾਂ ਸਵੇਰੇ ਸਵੇਰੇ, ਭਾਈ ਤੋਂ ਸਮਾਨ ਲੈ ਲਿਆ।
ਦੁੱਧ ਖਾਣ ਲੱਗ ਗਈ ਸੀ ਬੀਬੀ।
ਇੱਧਰ ਆਪਣੇ ਅੱਜ ਢੋਲ ਭਰਨ ਦਾ ਕੰਮ ਚੱਲੀ ਜਾਂਦਾ ਆ, ਪੁਰਾਣੀ ਕਣਕ ਦੇ ਗੱਟੇ, ਤੇ ਬਾਹਰ ਬਹੁਤ ਜ਼ਿਆਦਾ ਹੈਗੀ ਆ ਧੂਪ, ਤੇ ਸਾਡਾ ਸਾਰਾ ਦਿਨ ਚਾਹ ਪਾਣੀ ਮੁੱਕਦਾ ਨਹੀਂ। ਸਾਡੇ ਦਿਨੇ ਬਲਬ ਲੱਗਿਆ ਰਹਿੰਦਾ ਉਧਰ ਕੋਠੀ 'ਚ, ਬੰਦ ਕਰਨ ਦਾ ਟਾਈਮ ਨਹੀਂ ਲੱਗਦਾ, ਇੰਨੇ ਬੀਜੀ ਆ ਅਸੀਂ। ਸਾਹਮਣੇ ਤੁਹਾਨੂੰ ਦੀਂਦਾ, ਉਹ ਦੇਖ ਲਓ, ਬਲਬ ਚੱਲੀ ਜਾਂਦਾ। ਅੱਜ ਅਸੀਂ ਢੋਲ ਭਰਦੇ ਹਾਂ ਕਣਕ ਦੇ। ਆ ਪੁਰਾਣੀ ਕਣਕ ਦੇ ਗੱਟੇ ਭਰੇ ਨੇਗੇ, ਕੁਛ ਉਹ ਲਾਤੇ ਚੌਂਕੇ ਦੇ ਵਿੱਚ, ਇਹ ਆਹ ਸੀਗੇ।
ਸਟੈਂਡ ਸਾਡਾ ਧੁੱਪੇ ਪਿਆ।
ਸਾਡੇ ਥਾਂ ਘੱਟ ਆ ਗਈ।
ਬੜੇ ਦੇ ਵਿਚਾਲੇ ਪਿਆ ਸਾਡਾ ਕੱਪੜਿਆਂ ਦਾ।
ਔਖਾ ਗਾ ਜੀ ਕੰਮ। ਉੱਤਮਾ, ਵਰਦੀ ਬਦਲ ਦੇ ਉੱਠ ਕੇ ਹੁਣ ਫਿਰ। ਓਏ, ਕਿੱਥੇ ਨੇ ਲਾਈਟਾਂ? ਉਹ ਸੀਗੀਆਂ ਇਹ। ਆ ਕਿਵੇਂ ਆਉਂਦੇ?
ਲਾਈਟ ਤਾਂ ਲਾ।
ਕਿੱਥੋਂ ਲੱਗੂਗੀ, ਮੈਨੂੰ ਕੀ ਪਤਾ ਹੁਣ। ਲੱਗ ਗਈ ਏ। ਚੱਕ।
ਲੈ।
ਲਓ ਜੀ, ਜੁੱਤੀ ਵਾਲੀ ਦੁਕਾਨ ਤੇ ਪਹੁੰਚ ਗਏ ਆਪਾਂ।
ਆ ਸਲੀਪਰ ਪਏ ਨੇ।
ਕਿਹੜੇ ਲੈਣੇ ਆ ਤੂੰ? ਸਾਹ ਚੜ ਗਿਆ ਇਹ ਤਾਂ ਚੜਦੇ ਨੂੰ।
ਹੋਰ।
ਪੰਜਾਬੀ ਜੁੱਤੀ ਚੱਕ ਜਿਹੜੀ ਲੈਣੀ ਆ ਤੂੰ।
ਕਿੱਥੇ ਆ?
ਆਓ ਭਈਆ।
ਹਾਂ ਹਾਂ, ਸੋਹਣੇ।
ਸ਼ਾਪਿੰਗ ਕਰਦੀ ਆ ਤੂੰ। ਫੁੱਲ ਵਾਲਾ ਸਲੀਪਰ ਲੈ, ਉਹ ਫੁੱਲ ਵਾਲੇ ਲੈ।
ਕਿਹੜੇ?
ਉਹ ਪਿੰਕ ਫੁੱਲ ਵਾਲੇ।
ਉਹ
ਲਓ ਜੀ, ਚੱਪਲਾਂ ਲੈਣ ਆਇਆ। ਘਰ ਵਾਲੀਆਂ ਚੱਪਲਾਂ ਟੁੱਟ ਗਈਆਂ ਆਪਣੀਆਂ, ਟੁੱਟ ਗਈਆਂ। ਆਹ ਲੈ ਲਾ, ਇਹ ਮੋਤੀਆਂ ਜੀਆਂ ਵਾਲੇ। ਊਂ ਗਈ ਨਹੀਂ ਊਂ।
ਤੂੰ ਜੁੱਤੀ ਲੈ ਲਾ ਪ੍ਰਦੀਪ ਵਾਸਤੇ।
ਪ੍ਰਦੀਪ ਵਾਸਤੇ ਕਿਹੜੀ ਜੁੱਤੀ ਲਵਾਂ? ਪ੍ਰਦੀਪ ਤਾਂ ਆਹ ਪਾਵੇ ਨੀਲੇ ਰੰਗ ਵਾਲੀ ਆ। ਪ੍ਰਦੀਪ ਵਾਸਤੇ ਜੁੱਤੀ ਪਸੰਦ ਕਰੀ ਹੈਗੀ।
ਇਹੀ ਆ। ਇਹ ਜੁੱਤੀ ਲੈ ਜਾ, ਲੈ ਉਹਦੇ
ਆ ਭਾਜੀ ਵਾਸਤੇ ਆਹ ਲੈ ਲੈਂਦੇ ਆ, ਦੋਨਾਂ ਭਰਾਵਾਂ ਦੇ ਇੱਕੋ ਜਿਹੇ ਜੁੜੇ ਹੋ ਜਾਣਗੇ, ਰੰਗ ਦਾ ਫਰਕ ਹੋ ਜਾਊਗਾ।
ਇੱਕ ਦੀ ਬਲੈਕ, ਨੀਲੀ ਹੈ ਨਾ। ਨਹੀਂ, ਮੈਂ ਹਰਸ਼ ਦੀਆਂ ਚੱਪਲਾਂ ਵੀ ਦੇਖ ਕੇ ਲੈਣੀਆਂ ਹਨਾ।
ਲਓ ਜੀ, ਆਪਾਂ ਚੱਪਲਾਂ ਲੈ ਲਈਏ।
ਹਰਸ਼ ਵਾਸਤੇ ਜਿਹਨੂੰ ਪਾਉਣੀਆਂ ਹੋਈਆਂ ਪਾ ਲੂਗਾ ਹਰਸ਼।
ਚੱਪਲ ਆਪਣੀਆਂ ਟੁੱਟ ਗਈਆਂ, ਔਖਾ ਹੋ ਰਿਹਾ। ਪਾਉਣ ਵਾਲੀਆਂ ਚੱਪਲਾਂ ਦੇ ਦੇ ਦੋ।
ਤੇ ਲਾਈਟ ਵੇਟ ਹੋਣ ਚੱਪਲਾਂ ਬਸ ਜਮਾ ਵਾਲਾ ਉੱਚੀਆਂ ਉੱਚੀਆਂ ਵੀ ਨਾ ਹੋਣ। ਸੌਰੀ ਤੇ ਇਹ ਉੱਚੀਆਂ ਨੀ ਲੈਣੀਆਂ, ਇਦਾਂ ਦੀਆਂ ਹੀ ਲੈਣੀਆਂ ਨੀਵੀਆਂ ਬਸ।
ਜਲਦੀ ਜਲਦੀ ਜਾਓ, ਬ੍ਰੇਕ ਕਰਨਾ।
ਬਰੀਕ ਸਟੈਪ ਦੇ ਉਧਰ ਖੋਲ ਲਿਆ ਕੱਪੜੇ ਦਾ ਜਿਵੇਂ ਮੈਂ
ਹਾਂ, ਨਾ ਨਾ, ਜੈਂਟਸ ਦਾ ਕੱਲਾ
ਆਹ ਵਾਲੀ
ਹੂੰ।
ਕਾਊਂਟਰ,
ਸਹੀ ਆ, ਆਹ
ਹਾਂ, ਜਮਾ ਸਹੀ ਹੈ।
ਆਹ ਵਾਲੀ ਸੋਹਣੀ।
ਜੈਂਟਸ ਦਾ ਕਾਊਂਟਰ ਉਹਦਾ,
ਹੂੰ।
ਜੈਂਟਸ ਦਾ ਕਾਊਂਟਰ ਆ।
ਉਰੇ ਆ ਜਾ। ਕੱਲੇ ਜੈਂਟਸ ਲਈ ਆ ਇਹ ਵੀ 8 9 ਹੈਗਾ।
9 ਨੰਬਰ।
ਇਹ ਛੋਟਾ ਲੱਗਦਾ ਮੈਨੂੰ 9।
8 ਬੈੱਡ ਲਾ ਲਓ।
ਨਹੀਂ, 8 ਵੀ ਛੋਟਾ ਹੈ, 9 ਵੀ ਛੋਟਾ ਲੱਗਦਾ ਮੈਨੂੰ, ਹਨਾ ਦੀਦੀ?
ਹੂੰ।
ਆ ਦੇ ਅੱਡੀ ਥੱਲੇ ਡਿੱਗੀ ਹੈ।
ਨੌ ਛੋਟਾ ਹੈ, ਹਾਂ, ਇਹ ਚ ਵੱਡਾ ਹੋਊ, ਇਦੋਂ ਵੱਡਾ ਪਿਛਲਾ।
ਮੈਨੂੰ ਇਹ ਵੀ 8 ਲੱਗਦਾ, 9 ਆ। ਲਾਈਟ ਵੇਟ ਆ ਚੱਪਲ।
ਆਹ ਲੈ ਲਓ ਮਹਿਰੂਨ ਕਲਰ ਨੰਬਰ ਆਉਂਦਾ ਵੀਰੇ।
ਹਾਂ, 6 ਨੰਬਰ ਆਉਂਦਾ ਉਹਦੇ।
6 ਨੰਬਰ ਹੀ ਆਉਂਦਾ ਹਰਸ਼ ਦੇ।
6 ਨੰਬਰ ਆਉਂਦਾ ਉਹਦੇ ਯਾਰ।
ਆ ਜਾਓ।
ਵਧੀਆ। ਉਹ ਲੈ ਲਈ।
ਲੈ ਲੈਂਦੇ ਆ।
ਆਪ ਚਲੋ ਵਾਸ਼ਰੂਮ ਕਰਦਾ ਹਨਾ।
ਆਹੋ, ਰਬੜ ਬੈਂਡ ਦੇ ਕਿੰਨੇ ਸੋਹਣੇ ਲੱਗਦੇ ਨੇ।
ਹੋਰ ਬੜੇ ਸੋਹਣੇ ਲੱਗਦੇ ਨੇ, ਕਿੰਨੇ ਸੋਹਣੇ ਰੰਗ ਨੇ।
ਤੇਰੇ ਪੋਨੀ ਕਰਾਉਣੀ ਪਊਗੀ ਰਬੜ ਬੈਂਡ।
ਫਿਰ ਤਾਂ ਸਟੈਂਡਰਡ।
ਨਾ, ਇਹ ਤਾਂ ਟੀ-ਸ਼ਰਟ ਉਹ ਤੋਂ ਬਨਾਨਾ ਪਾਊਗਾ ਹੁਣ।
ਅੱਛਾ। ਹਰਸ਼ ਕਿੱਥੇ ਆ?
ਆਇਆ ਉੱਤੇ ਆਇਆ।
ਖੱਟੀ ਕੈਮਰੇ 'ਚ ਖੱਟੀ ਖੱਟੀ ਚੁੰਨੀ,
ਨਾ, ਇੰਨੀ ਕਿੱਥੇ ਸੋਹਣੀ ਲੱਗਦੀ ਲਈ ਹੋਈ ਤਾਂ ਬਹੁਤ ਸੋਹਣੀ ਲੱਗਦੀ ਹੈ।
ਕੈਮਰੇ 'ਚ ਖੱਟੀ ਖੱਟੀ ਚੁੰਨੀ ਆਉਂਦੀ ਹੈਗੀ। ਲਓ ਜੀ, ਆਪਾਂ ਹੁਣ ਟਾਈਮ ਕਿੰਨਾ ਕੁ ਹੋ ਗਿਆ? ਉਹ 6 ਵੱਜ ਗਏ ਹੋਣਗੇ।
ਹਾਂ, ਲਿਆ ਦੇਣੀ ਆ।
ਤੇ ਆਪਣੀ ਭੈਣ ਜਿਹੜੀ ਸਿਮਰਨ ਪ੍ਰੀਤ ਆਪਾਂ ਨੂੰ ਕਮੈਂਟ ਕਰ ਦਿੰਦੀ ਆ, ਉਹ ਕਹਿੰਦੀ ਸੀ, ਭੈਣੇ ਤੁਸੀਂ ਧਾਰਾਂ ਥੋੜ੍ਹੀਆਂ ਲੇਟ ਕਰ ਦਿੰਦੇ ਹੋ। ਭੈਣੇ, ਧਾਰਾਂ ਲੇਟ ਹੋਣ ਦਾ ਕਾਰਨ ਇਹ ਆ ਵੀ ਸਾਡੀਆਂ ਮੱਝਾਂ ਹੈਗੀਆਂ ਨੇ ਜਿਹੜੀਆਂ ਤੋਕੜਾਂ ਹਨਾ, ਵੀ ਉਹ ਸਾਜਰੇ ਮਿਲਦੀਆਂ ਨਹੀਂ ਹੈਗੀਆਂ।
ਸ਼ੁਰੂ ਤੋਂ ਹੀ ਸਾਡਾ ਇਹ ਟਾਈਮ ਹੈ।
ਹਾਂ, ਤੇ ਬਾਕੀ ਸਾਡਾ ਟਾਈਮ ਹੀ ਇਹ ਆ, ਉਹ ਮਿਲਦੀਆਂ ਵੀ ਨਹੀਂ। ਜੇ ਅਸੀਂ ਸਾਜਰੇ ਮਤਲਬ ਜਿਵੇਂ ਕਿਤੇ ਜਾਣਾ ਕਰਨਾ ਹੋਵੇ, ਉਦਣੇ ਵੀ ਟਾਈਮ ਨਾਲ ਕੱਢ ਲੈਂਦੇ ਆ, ਉਹ ਮਿਲਦੀਆਂ ਨਹੀਂ ਹੈਗੀਆਂ। ਉਹ ਬਸ ਗਿੱਜੀਆਂ ਹੋਈਆਂ ਨੇ ਐਵੇਂ, ਬਾਕੀ ਤੋਕੜਾਂ ਨੇਗੀਆਂ ਹਨਾ, ਤੇ ਬਾਹਲਾ ਸਾਜਰੇ ਮਿਲਦੀਆਂ ਵੀ ਨਹੀਂ। ਸੱਜਰਾਂ ਤਾਂ ਮਿਲ ਜਾਂਦੀਆਂ ਨੇ, ਤੋਕੜਾਂ ਹੋ ਰਹੀਆਂ ਲੱਤ, ਫਿਰ ਲੱਤ ਛੜੱਪਾ ਕਰ ਜਾਂਦੀਆਂ ਨੇ। ਤੇ ਉਹ ਕਾਰਨ ਹੈਗਾ ਅੱਜ ਆਪਣੇ ਹਨਾ ਢੋਲਾਂ ਦੇ ਵਿੱਚ ਕਣਕ ਪਾਈ ਜਾਂਦੇ ਆ। ਤੇ ਇੱਧਰਲੇ ਤਿੰਨ ਢੋਲ ਤਾਂ ਭਰਤੇ ਤੇ ਦੋ ਆਪਾਂ ਉੱਧਰ ਭਰਦੇ ਹੁੰਦੇ ਆ ਕਮਰੇ ਦੇ ਵਿੱਚ, ਕਿਉਂਕਿ ਇੱਧਰ ਫਿਰ ਸਾਰੇ ਲੱਗਦੇ ਨਹੀਂ ਹੈਗੇ। ਤੇ ਇਹ ਜਿਹੜੀ ਆਪਾਂ ਆਹ ਵਾਲੀ ਸਾਕ ਕੱਢੀ ਆ, ਗੱਟੇ ਨੇ, ਇਹ ਪੁਰਾਣੀ ਕਣਕ ਦੇ ਨੇਗੇ। ਤੇ ਅੱਜ ਆਪਣੇ ਬਾਥਰੂਮ ਲੱਗ ਗਏ ਜੀ ਸਾਰੇ। ਤੇ ਉਹ ਪੌੜੀਆਂ ਵਾਲਾ ਜਿਹੜਾ ਪੱਥਰ ਹੈਗਾ, ਉਹਦਾ ਅੱਜ ਉਹ ਵਿਚਾਰੇ ਡੋਰਾ ਜਿਹਾ ਪਾਉਂਦੇ ਹੁੰਦੇ ਡਿਜ਼ਾਈਨ ਜਿਹਾ, ਉਹ ਪਾਈ ਜਾਂਦੇ ਨੇ, ਉਹਨੂੰ ਉਹ ਕਰੀ ਜਾਂਦੇ ਨੇ। ਤੇ ਉਹਦੇ ਕਰੇ ਹੋਏ ਨੇ ਢੋਲ ਕੋਲੇ।
ਫੇਰ ਕੀ ਕਹਿੰਦਾ?
ਤੇ ਆਹ ਵਾਲੇ ਢੋਲ ਆਪਾਂ ਜਿਹੜੇ ਤਿੰਨੇ ਭਰਤੇ। ਉੱਤਮ ਨੂੰ ਸਾਈਕਲ ਨੂੰ, ਉੱਤਮ ਉੱਤਮ, ਤੈਨੂੰ ਸਾਈਕਲ ਨੂੰ ਜਗ੍ਹਾ ਨਹੀਂ ਮਿਲੀ ਹੋਰ ਕਿਤੇ? ਆਪਣੇ ਥਾਂ ਮੁੱਕ ਗਈ ਹੈ ਨਾ ਸਾਈਕਲ ਵਾਸਤੇ। ਆ ਜਾ ਭਰਾਵਾ, ਸਾਈਕਲ ਲਾ ਦੇ ਇਹਨੂੰ ਇੱਕ ਪਾਸੇ ਲਾ, ਥਾਂ ਤਾਂ ਪਹਿਲੇ ਹੀ ਨਹੀਂ ਹੈਗਾ। ਬਿੱਲੀ ਮਿਆਉ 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 ਬਿੱਲੀ। ਓਏ ਆ ਜਮੀ ਨੀ ਡਰਦੀ ਦੇਖੀ,
ਮੁੰਡਾ ਇੰਜ ਦਾ ਨਹੀਂ। ਇਹਦਾ ਫੜ ਲਓ ਇਹਨੂੰ, ਕੁਛ ਨਹੀਂ ਕਹਿੰਦੀ।
ਦੇਖੀ ਜਮੀ ਨੀ ਡਰਦੀ ਨਾ ਵੇ, ਭੱਜ ਗਈ।
ਫੜੀ ਉੱਤਮ। ਉਹ ਕੁਛ ਨਹੀਂ ਕਹਿੰਦੀ, ਡੈਡੀ ਚੱਕ ਲੈਂਦਾ। ਚੱਕੀ ਓਏ,
ਉਹ 200 ਰੁਪਏ ਲਈ ਤੇਰੀ ਮੰਮੀ ਕਹਿੰਦੀ।
ਚੱਕੀ ਉੱਤਮ। ਨਹੀਂ ਮਾਰਦੀ।
ਚੱਲ ਬਸ।
ਪੈ ਜਾਏ ਕਹਿੰਦੇ।
ਹਾਂਜੀ, ਟਾਈਮ ਹੋ ਗਿਆ 9:45 ਵਜੇ ਦਾ ਤੇ ਆਪਾਂ ਸਾਰੇ ਕੰਮ ਨਿਬੇੜ ਕੇ ਅੰਦਰ ਵੜ ਗਏ ਆਂਗੇ ਤੇ ਰੋਟੀ ਰੂਟੀ ਖਾ ਲਈ ਸਾਰਿਆਂ ਨੇ, ਭਾਂਡੇ ਮਾਂਜਤੇ,
ਅੱਛਾ ਜੀ। ਮੈਂ ਮਾਂਜੇ ਭਾਂਡੇ।
ਫ੍ਰੀ ਹੋ ਗਏ। ਤੇ ਆਪਾਂ ਹੁਣ ਉਮੀਦ ਕਰਦੇ ਹਾਂ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਜਿਹੜੀਆਂ ਆਪਣੀਆਂ ਵੀਡੀਓ ਦੇਖ ਸਕੋ।
ਵਧੀਆ ਲੱਗਦੀਆਂ ਨੇ। ਤਾਂ
ਤੇ ਬਾਕੀ ਧੰਨਵਾਦ ਆ ਜੀ ਸਾਰਿਆਂ ਦਾ ਇੰਨੀ ਸਪੋਰਟ, ਇੰਨਾ ਪਿਆਰ ਕਰਨ ਲਈ।
ਸਾਰਿਆਂ ਦਾ ਜੀ, ਸਾਰਿਆਂ ਦਾ। ਮੈਂ ਕਿਹਾ ਸਾਰਿਆਂ ਦਾ ਜੀ।
ਹਟਦਾ ਨਹੀਂ ਹੋਏ ਤੂੰ। ਆ ਜਿਹੜੇ ਹੈੱਡਫੋਨ ਮੈਨੂੰ ਲਿਆ ਕੇ ਦਿੱਤੇ ਸੀ ਇਹਨਾਂ ਨੇ ਦੁਕਾਨ ਤੋਂ, ਇਹ ਆਪ ਹੀ ਲਾਈ ਬੈਠੇ ਨੇ ਕੰਨਾਂ ਦੇ ਵਿੱਚ।
Very good, very good.
ਤੁਸੀਂ ਆਪ ਹੀ ਲਾਈ ਬੈਠੇ ਹੋ ਕੰਨਾਂ ਦੇ ਵਿੱਚ ਹੈੱਡਫੋਨ ਹੈਂ?
ਬਹੁਤ ਵਧੀਆ ਆਵਾਜ਼ ਹੈ ਇਹਨਾਂ ਦੀ, ਆਵਾਜ਼ ਬਹੁਤ ਵਧੀਆ।
ਹਾਂ, ਤੁਸੀਂ ਹੈੱਡਫੋਨ ਲਾ ਕੇ ਰੱਖਿਆ ਕਰੋਗੇ।
ਉਹ ਵਧੀਆ ਸੁਣੀ ਜਾਂਦਾ ਐਵੇਂ ਖੜਕਾ ਪਹਿਲਾਂ ਠੀਕ ਸੀਗਾ ਕੰਮ।
ਪਾਪਾ ਯੋ ਯੋ ਹਨੀ ਸਿੰਘ ਬਣੂਗਾ। ਪਾਪਾ, ਤੁਸੀਂ ਯੋ ਯੋ ਹਨੀ ਸਿੰਘ ਬਣੋਗੇ।
ਕਿਆ ਉੱਤਮੇ, ਉਰੇ ਆ, ਉਰੇ ਆ।
ਹਾਂ। ਉਰੇ ਨਹੀਂ।
ਆਇਆ।
ਉੱਠ ਨਹੀਂ ਆਪਾਂ ਨੂੰ।
ਲੈ, ਉੱਠ ਨਹੀਂ ਸਕਦਾ, ਬੁੜਾ ਹੋ ਗਿਆ ਤੂੰ।
ਜਦੋਂ ਉਹਦੇ ਮੰਜੇ ਤੇ ਪੈ ਨਾ, ਮੈਂ ਉੱਠਣ ਦਾ ਜੀ ਨਹੀਂ ਕਰਦਾ।
ਬਾਸੀਆਂ ਲੱਗ ਗਿਆ ਮੈਂ ਤਾਂ। ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਊਗੀ, ਵਧੀਆ ਲੱਗੂਗੀ। ਤਾਂ ਜੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਆਏ ਹਾਏ।
ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਏ ਬਾਏ।